ਸਾਥੀਓ ਸਭ ਤੋਂ ਪਹਿਲਾਂ ਤਾਂ ਤੁਹਾਡੇ ਜ਼ਰੀਏ ਮੈਂ ਤਰਨਤਾਰਨ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਪਾਰਟੀ ਦੇ ਵਰਕਰਜ਼ ਵੋਲੰਟੀਅਰਜ਼ ਨੂੰ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਸਾਡੇ ਮੁੱਖ ਮੰਤਰੀ ਸਪਵਨ ਸਿੰਘ ਮਾਨ ਸਾਹਿਬ ਨੂੰ ਔਰ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜਿਨ੍ਹਾਂ ਦੇ ਮਾਰਗਦਰਸ਼ਨ ਦੇ ਨਾਲ ਪਾਰਟੀ ਚੱਲ ਰਹੀ ਹੈ ਔਰ ਸਾਡੇ ਇੰਚਾਰजेस ਮਨੀਸ਼ ਸੋਧਿਆ ਜੀ ਉਹਨਾਂ ਨੂੰ ਸਾਰਿਆਂ ਨੂੰ ਦਿਲ ਦੀ ਗਹਿਰਾਈ ਦੇ ਵਿੱਚੋਂ ਮੁਬਾਰਕਬਾਦ ਦਿੰਨਾ ਕਿ ਅੱਜ ਇੱਕ ਲੈਂਡਸਲਾਈਡ ਵਿਕਟਰੀ ਹੈ ਜਿਹੜੀ ਇੱਕ ਤਰਫਾ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਸardar ਹਰਮੀਤ ਸਿੰਘ ਸੰਧੂ ਨੇ ਦਰਜ ਕੀਤੇ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਇਹ ਇਲੈਕਸ਼ਨ ਜਿਹੜੀ ਹੈ ਇਹ ਪੰਜਾਬ ਦੀ ਜਨਤਾ ਦਾ ਦੀ ਮੋਹਰ ਹੈ ਪੰਜਾਬ ਸਰਕਾਰ ਦੇ ਮਾਨਯੋਗ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚੋਂ ਸਰਕਾਰ ਚੱਲ ਰਹੀ ਹੈ ਸਾਢੇ 3 ਸਾਲਾਂ ਤੋਂ ਉਹਨਾਂ ਦੇ ਕੰਮਾਂ ਦੇ ਉੱਪਰ ਵਿਕਾਸ ਦੇ ਉੱਪਰ ਤਰਨਤਾਰ ਦੀ ਜਨਤਾ ਨੇ ਮੋਹਰ ਲਗਾਈ ਹੈ। ਔਰ ਇਸ ਦੇ ਨਾਲ ਹੀ ਜੋ ਦੂਜੀਆਂ ਵਿਰੋਧੀ ਪਾਰਟੀਆਂ ਪਿਛਲੇ ਲੰਬੇ ਸਮੇਂ ਤੋਂ ਕੂੜ ਪ੍ਰਚਾਰ ਕਰ ਰਹੀਆਂ ਸੀਗਾਂ ਚਾਹੇ ਉਹ ਕਾਂਗਰਸ ਹੈ ਚਾਹੇ ਉਹ ਭਾਜਪਾ ਹੈ ਉਹਨਾਂ ਦੀਆਂ ਜ਼ਬਾਨਤਾਂ ਨੇ ਜਿਹੜੀਆਂ ਉਹ ਜ਼ਬਤ ਹੋਈਆਂ ਨੇ ਜਿਸ ਤੋਂ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਪੰਜਾਬ ਦੀ ਜਨਤਾ ਇਹਨਾਂ ਪਾਰਟੀਆਂ ਨੂੰ ਨਕਾਰ ਚੁੱਕੀ ਹੈ। ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਧਰਮਾਂ ਮਜ਼ਬਾਂ ਫਿਰਕਿਆਂ ਦੇ ਨਾਂ ਦੇ ਉੱਪਰ ਵੰਡਣ ਦੀ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ ਜਿਹੋ ਜਿਹੇ ਸ਼ਬਦਾਵਲੀ ਦਲਿਤ ਭਾਈਚਾਰੇ ਦੇ ਖਿਲਾਫ ਉਹਨਾਂ ਦੇ ਪ੍ਰਧਾਨ ਨੇ ਵਰਤੀ ਕਾਂਗਰਸ ਪਾਰਟੀ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ ਔਰ ਵਿਸ਼ੇਸ਼ ਤੌਰ ਤੇ ਬੀਜੇਪੀ ਨੇ ਜਿਹੜੀ ਕਿ ਪੰਜਾਬ ਔਰ ਪੰਜਾਬੀਅਤ ਨੂੰ ਹਮੇਸ਼ਾ ਸੱਟ ਮਾਰਨ ਦੀ ਢਾਹ ਲਾਉਣ ਦਾ ਕੰਮ ਕਰਦੀ ਰਹੀ ਹੈ ਉਹਨਾਂ ਨੂੰ ਵੀ ਬੀਜੇਪੀ ਨੂੰ ਬੜੇ ਕਲੈਰਿਟੀ ਦੇ ਨਾਲ ਤਰਨਤਾਰਨ ਦੇ ਲੋਕਾਂ ਨੇ ਨਕਾਰ ਦਿੱਤਾ ਔਰ ਸਭ ਤੋਂ ਇੰਪੋਰਟੈਂਟ ਜਿਹੜੀ ਇਹ ਲੰਬੇ ਸਮੇਂ ਤੋਂ ਕਹਿੰਦੇ ਆ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਸਰਕਾਰ ਦੀ ਗਵਰਨੈਂਸ ਦੇ ਬਾਰੇ ਸਾਡੇ ਗਵਰਨੈਂਸ ਦੇ ਮਾਡਲ ਦੇ ਬਾਰੇ ਇੱਕ ਚੀਜ਼ ਅੱਜ ਇਹਨਾਂ ਨੂੰ ਸਪਸ਼ਟ ਹੋ ਗਈ ਕਿ ਚਾਹੇ ਪਹਿਲਾਂ ਜਲੰਧਰ ਵੈਸਟ ਦੀ ਇਲੈਕਸ਼ਨ ਸੀ ਜਿਹੜੀ ਕਿ ਇੱਕ ਦਲਿਤ ਰਿਜ਼ਰਵ ਸੀਟ ਸੀ ਬਹੁ ਗਿਣਤੀ ਉਥੇ ਦਲਿਤ ਭਾਈਚਾਰੇ ਦੀ ਵੋਟ ਸੀ ਤੇ ਚਾਹੇ ਉਸ ਤੋਂ ਬਾਅਦ ਲੁਧਿਆਣਾ ਸੰਜੀਵ अरोड़ा ਜੀ ਦੀ ਲੁਧਿਆਣਾ ਵੈਸਟ ਦੀ ਇਲੈਕਸ਼ਨ ਸੀ ਜਿਹੜੀ ਕਿ ਇੱਕ ਪਿਓਰਲੀ ਅਰਬਨ ਸੀਟ ਸੀ ਤੇ ਹੁਣ ਤਰਨਤਾਰਨ ਜਿਹੜੀ ਕਿ ਪਿਓਰਲੀ ਪੰਥਕ ਸੀਟ ਹੈ ਤਿੰਨ ਅਲੱਗ-ਅਲੱਗ ਆ ਜੋ ਲੋਕਾਂ ਦੇ ਨੁਮਾਇੰਦਗੀ ਕਰਨ ਵਾਲੀਆਂ ਸੀਟਾਂ ਅਲੱਗ-ਅਲੱਗ ਮਸਬਾ ਫਿਰਕਿਆਂ ਤੇ ਲਾਈਫਸਟਾਈਲਸ ਵਾਲੀਆਂ ਸੀਟਾਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸੋਚਦੇ ਲੋਕ ਰਹਿੰਦੇ ਨੇ ਤਿੰਨਾਂ ਸੀਟਾਂ ਦੇ ਵਿੱਚ ਟੋਟਲੀ ਡਿਫਰੈਂਟ ਆ ਇੱਕ ਦਲਿਤ ਭਾਈਚਾਰੇ ਦੀ ਦੀ ਮੈਜੋਰਟੀ ਵਾਲੀ ਦੂਜੀ ਹਿੰਦੂ ਅਰਬਨ ਭਾਈਚਾਰੇ ਦੀ ਮੈਜੋਰਟੀ ਵਾਲੀ ਤੇ ਤੀਜੀ ਪੰਥਕ ਸਿੱਖ ਭਾਈਚਾਰੇ ਦੀ ਮੈਜੋਰਟੀ ਵਾਲੀ ਤਿੰਨਾਂ ਸੀਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਇਹ ਦਰਸਾਉਂਦੀ ਏ ਇਹ ਕਲੀਅਰ ਕਰਦੀ ਏ ਕਿ ਆਮ ਆਦਮੀ ਪਾਰਟੀ ਅੱਜ ਹਰ ਮਜ਼ਹਬ ਹਰ ਧਰਮ ਹਰ ਫਿਰਕੇ ਹਰ ਵਰਗ ਦੀ ਪਸੰਦੀਦਾ ਪਾਰਟੀ ਹੈ ਜਿਹੜੀ ਪਹਿਲੀ ਪਸੰਦ ਹੈ ਜਿਹੜੀ ਉਹ ਪਿਛਲੇ ਸਾਢੇ 3 ਸਾਲਾਂ ਦੇ ਆਪ ਦੇ ਕੰਮਕਾਰ ਦੇ ذریعے ਉਹ ਬਣ ਚੁੱਕੀ ਹੈ ਔਰ ਉਸ ਤੋਂ ਵੀ ਵੱਡੀ ਗੱਲ ਕਿ ਜੋ ਦੂਜੀਆਂ ਪਾਰਟੀਆਂ ਕਹਿੰਦੀਆਂ ਸੀ ਕਿ ਇਹ ਸੈਮੀ ਫਾਈਨਲ ਹੋਏਗਾ 2027 ਦਾ ਮੈਂ ਅੱਜ ਉਹਨਾਂ ਦੀ ਹੀ ਗੱਲ ਨੂੰ ਦਰਉਂਦਾ ਹੋਇਆ ਉਹਨਾਂ ਦੀ ਗੱਲ ਪਹਿਲਾਂ ਮੈਂ ਇਹ ਕਹਿੰਦਾ ਸੀ ਕਿ ਜੇ ਹਰ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਆਪਣਾ ਜੋ ਹੈ ਉਹਨਾਂ ਦਾ ਫੈਸਲਾ ਹੁੰਦਾ ਪਰ ਅੱਜ ਉਹਨਾਂ ਦੀ ਗੱਲ ਆਪਾਂ ਜੇ ਵੱਡੀ ਕਰੀਏ ਤੇ ਇਸ ਤੋਂ ਸਪਸ਼ਟ ਹੋ ਜਾਂਦਾ ਕਿ ਇਹ ਸੈਮੀਫਾਈਨਲ ਜਿਹੜਾ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਕੰਮਾਂ ਦੇ ਉੱਪਰ ਅਸੀਂ ਵੋਟ ਮੰਗਣ ਗਏ ਸੀਗੇ ਲੋਕਾਂ ਨੇ ਜੋ ਮੋਹਰ ਲਾਈ ਹੈ ਇਹ ਸੈਮੀਫਾਈਨਲ ਵੀ ਆਮ ਆਦਮੀ ਪਾਰਟੀ ਦੇ ਜਿੱਤ ਹੋਈਏ ਤੇ ਅੱਗੇ 2027 ਦਾ ਫਾਈਨਲ ਹੈ ਜਿਹੜਾ ਉਹ ਵੀ ਆਮ ਆਦਮੀ ਪਾਰਟੀ ਵੱਡੇ ਮਾਰਜਨ ਦੇ ਨਾਲ ਉਹ ਜਿੱਤਣ ਜਾ ਰਹੀ ਐ ਸੋ ਇੱਕ ਵਾਰ ਫੇਰ ਤੋਂ ਤੁਹਾਡੇ ਜ਼ਰੀਏ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਜੀ ਦਾ ਮਾਨ ਸਾਹਿਬ ਦਾ ਮਨੀਸ਼ ਸਿਸੋਦੀਆ ਜੀ ਦਾ ਜੈਨ ਸਾਹਿਬ ਦਾ ਸਾਡੇ ਸਾਰੇ ਮਿਨਿਸਟਰ ਸਾਥੀਆਂ ਦਾ ਸਾਰੇ ਐਮ ਐਲ ਏ ਦਾ ਸਾਰੇ ਵਰਕਰਸ ਦਾ ਸਾਰੇ ਤਰਨਤਾਂ ਦੇ ਵੋਟਰਸ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਮੁਬਾਰਕਬਾਦ ਔਰ ਇਸੇ ਤਰੀਕੇ ਦੇ ਨਾਲ ਇਹ ਟੀਮ ਮਜ਼ਬੂਤ ਹੋ ਕੇ ਆਉਣ ਵਾਲਾ ਸਵਾ ਸਾਲ ਪੰਜਾਬ ਦੀ ਜਨਤਾ ਦੀ ਹਰ ਵਰਗ ਦੀ ਸੇਵਾ ਕਰੂਗੀ ਤੇ ਦੁਬਾਰਾ 2027 ਦੇ ਵਿੱਚ ਫਤਿਹ ਦਾ ਝੰਡਾ ਜਿਹੜਾ ਉਹ ਗੁਰੂ ਮਹਾਰਾਜ ਬਖਸ਼ਿਸ਼ ਕਰਨਗੇ। ਹਮਨਜੀਤ ਜੀ ਦਾ ਇੱਕ ਪਾਰਟੀ ਬਾਰੇ ਕਿਹਾ ਜਾਂਦਾ ਸੀਗਾ ਕਿ ਉਹ ਕੰਪੀਟੀਸ਼ਨ ਚ ਨਹੀਂ ਆਏ। ਸੋਰੀ? ਯੇ ਪਾਰਟੀ ਬਾਰੇ ਕਿਹਾ ਜਾਂਦਾ ਸੀਗਾ ਸੋਮਨੀ ਕਾਲੀ ਬਦਲ ਲੈ ਕੇ ਉਹ ਕੰਪੀਟੀਸ਼ਨ ਚ ਨਹੀਂ ਆਗਾ। ਇਹ ਤਾਂ ਕਿਹਾ ਜਾਂਦਾ ਸੀਗਾ ਕਿ ਉਹ ਡਾਇਨਾਸੌਰ ਆ ਜਾਣਗੇ ਅਕਾਲੀ ਨਹੀਂ ਆਉਂਦੇ।